ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਿਓ, ਨਾਂ ਦੱਸੋ ਪਹਿਲਾਂ ਆਪਣਾ।
ਆਪਣਾ ਜੈਮਲ ਸਿੰਘ, ਪਿੰਡ ਤੁੰਗ ਵੀਰ ਜੀ।
ਬਿਲਕੁਲ ਜੀ, ਬਿਲਕੁਲ ਜੀ। ਤੇ ਜਿਹੜਾ ਪਹਿਲੋਂ ਕਿੰਨੀ ਸੜਕ ਟੁੱਟੀ ਸੀ, ਇਹ ਜਿਹੜੀ ਭੱਗੂਪੁਰ ਤੋਂ ਆਸਲ ਰੋਡ ਹੈ ਜੀ, ਤੇ ਕੀ ਕਹਿਣਾ ਚਾਹੁੰਦੇ ਜਿਹੜਾ ਮੰਤਰੀ ਸਾਹਿਬ ਨੇ?
ਹਾਂਜੀ ਵੀਰ ਜੀ। ਪਹਿਲੋਂ ਵੀਰ ਜੀ ਪੱਟੀ ਚੁੰਗੀ ਤੋਂ ਪਹਿਲਾ ਗੇਅਰ ਪਾ ਲਈਦਾ ਸੀ ਤੇ ਹਰੀਗਾਲੇ ਰੋਡ ਤੱਕ ਪਹਿਲੇ ਗੇਅਰ 'ਚ ਹੀ ਤੁਰੇ ਆਈਦਾ ਸੀ। ਹੁਣ ਵੀਰ ਜੀ ਪੱਟੀ ਤੋਂ ਨਿਕਲਦਿਆਂ ਸਾਰੀ ਟਾਪ ਗੇਅਰ ਪਾ ਲਈਦਾ ਤੇ ਟਾਪ ਗੇਅਰ 'ਚ ਹੀ ਤੁਰੇ ਜਾਈਦਾ। ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਆ, ਬਹੁਤ ਵਧੀਆ ਮੰਤਰੀ ਸਾਹਿਬ ਨੇ ਵੀ ਇਹ ਰੋਡ ਜਿਹੜਾ ਬਣ ਗਿਆ, ਨਹੀਂ ਤੇ ਦਿਨ ਦੀ ਵੀ ਲੁੱਟ ਲੈਂਦੇ ਸੀ, ਬਹੁਤ ਇੱਥੇ ਘਟਨਾ ਹੁੰਦੀਆਂ ਸੀ।
ਘਟਨਾ ਹੁੰਦੀਆਂ ਸੀ ਤੇ ਟੁੱਟ ਭੱਜ ਵੀ ਸੰਦਾਂ ਦੀ ਹੁੰਦੀ ਸੀ
ਹਾਂਜੀ, ਬਹੁਤ ਜ਼ਿਆਦਾ ਹੁੰਦੀ, ਬਹੁਤ ਜ਼ਿਆਦਾ ਜੀ। ਤੇ ਹੁਣ ਸਮਾਂ ਵੀ ਖਰਾਬ ਹੁੰਦਾ, ਤੇਲ ਵੀ ਵੱਧ ਮੱਚਦਾ ਸੀ, ਟੁੱਟ ਭੱਜ ਵੀ ਹੁੰਦੀ ਸੀ,
ਤੇ ਸਮਾਂ ਵੀ ਖਰਾਬ ਹੁੰਦਾ ਤੇ ਗਾਹਕ ਆਂਦਾ ਸੀ ਕਿਰਾਇਆ ਅਸੀਂ ਉਨਾ ਹੀ ਦੇਣਾ ਤੇ ਗਾਹਕ ਨਹੀਂ ਸੋਚਦਾ, ਹਨਾ?
ਤਾਂ ਕਿਰਾਇਆ ਉਨਾ ਹੀ ਦੇਣਾ ਹੈ। ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ
ਤੇ ਹੁਣ ਬਹੁਤ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਮੰਤਰੀ ਸਾਹਿਬ ਨੇ ਬਹੁਤ ਇਹ ਰੋਡ ਵਧੀਆ ਬਣਾ ਦਿੱਤਾ। ਹੁਣ ਟਾਪੋ ਟਾਪ ਗੱਡੀਆਂ ਜਾਂਦੀਆਂ, ਕੋਈ ਦਿੱਕਤ ਨਹੀਂ ਵੀਰ ਜੀ, ਕੋਈ ਪਰੇਸ਼ਾਨੀ ਨਹੀਂ ਗੀ। ਹੁਣ ਕੋਈ ਲੁੱਟ ਖੋਹ ਦਾ ਵੀ ਨਹੀਂ ਏਡਾ ਕੋਈ ਚਾਂਸ ਵੀ ਦੱਸਦਾ ਕੋਈ ਲੁੱਟ ਖੋਹ ਕਰ ਲੂਗਾ।
ਬਿਲਕੁਲ ਜੀ,
ਉਦੋਂ ਤੇ ਇੱਕ ਮਿੰਟ ਲਾਉਂਦੇ ਸੀ, ਕਿਉਂ ਪਹਿਲੇ ਗੇਅਰ 'ਚ ਮੋਟਰਸਾਈਕਲ ਜਾਂਦਾ, ਮਿੰਟ 'ਚ ਖੋਹ ਲੈਂਦੇ ਜੋ ਮਰਜ਼ੀ ਚੀਜ਼।
ਬਿਲਕੁਲ ਜੀ, ਬਿਲਕੁਲ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹ ਜੀ ਵਾਹ, ਬੜੀ ਵਧੀਆ ਵੀਰ ਨੇ ਜਾਣਕਾਰੀ ਦਿੱਤੀ ਹੈ ਜੀ। ਹਾਂਜੀ ਦੋਸਤੋ, ਇਹ ਜਿਹੜੀ ਸੜਕ ਤੁਹਾਨੂੰ ਦਿਖਾ ਰਹੇ ਆ ਜੀ, ਪੱਟੀ ਤੋਂ ਆਸਲ ਰੋਡ ਆ ਜੀ, ਜਿੱਦੀ ਬਹੁਤ ਜ਼ਿਆਦੀ ਬੁਰੀ ਹਾਲਾਤ ਸੀ ਪਹਿਲੋਂ, ਤੇ ਇਹ ਜਿਹੜਾ ਰੋਡ ਆ ਪੱਟੀ ਤੋਂ ਲੈ ਕੇ ਤੇ ਸੰਗਵਾਂ ਤੱਕ ਜਿਹੜਾ ਬਿਲਕੁਲ ਬਣ ਚੁੱਕਾ ਹੈ ਜੀ। ਤੁਸੀਂ ਵੇਖ ਸਕਦੇ ਆ ਬਾਈ ਜੀ, ਜਿਵੇਂ ਐ ਲੱਗਦਾ ਐਕਸਪ੍ਰੈਸ ਰੋਡ ਹੁੰਦਾ ਹੈ ਜੀ। ਬਾਕੀ ਬੜੀ ਲੰਮੇ ਸਮੇਂ ਤੋਂ ਬਾਈ ਜੀ ਇਹ ਰੋਡ ਨਾ ਬਣਨ ਵਾਲਾ ਸੀ, ਬੜੇ ਸਮੇਂ ਤੋਂ ਪਹਿਲੋਂ ਸਾਰੀਆਂ ਹੀ ਸਰਕਾਰਾਂ ਆਣ ਕੇ ਚਲੀਆਂ ਗਈਆਂ। ਬਾਕੀ ਅਸੀਂ ਤਾਂ ਧੰਨਵਾਦ ਕਰਦੇ ਹਾਂ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਦਾ, ਜਿਨ੍ਹਾਂ ਨੇ ਇਹ ਰੋਡ ਬਣਾ ਕੇ ਤੇ ਇਲਾਕੇ ਦੀ ਸ਼ਾਨ ਵਧਾਈ ਹੈ ਜੀ। ਜੇ ਗੱਲ ਕਰੀਏ ਨਾ, ਜਦੋਂ ਯਾਰ ਆਪਣੇ ਹਲਕੇ ਦਾ ਐਮ ਐਲ ਏ ਸਾਹਿਬ ਆ ਤੇ ਜੇ ਰੋਡ ਟੁੱਟੇ ਹੋਣ ਤੇ ਸਵਾਦ ਨਹੀਂ ਆਉਂਦਾ। ਦੇਖੋ, ਪਹਿਲੋਂ ਦੂਸਰੀਆਂ ਸਰਕਾਰਾਂ ਆ ਕੇ ਗਈਆਂ ਬਾਈ ਜੀ, ਇਹ ਰੋਡ ਦੇ ਇੰਨੇ ਮੰਦੇ ਹਾਲਾਤ ਸੀ ਨਾ, ਭਾਵੇਂ ਤੁਰੀ ਤੁਰੀ ਜਾਂਦੀ ਗੱਡੀ ਦੀ ਐ ਲੱਗਦਾ ਸੀ ਵੀ ਪਤਾ ਨਹੀਂ ਬਾਡੀ ਡਿੱਗ ਪੈਣੀ ਆ ਜਾਂ ਟੈਂਕੀ ਡਿੱਗ ਪੈਣੀ ਆ। ਹੋ ਸਕਦਾ ਸੀ ਭਾਈ ਸਾਹਿਬ ਜੀ ਇਹੋ ਜਿਹੇ ਹਾਲਾਤ ਸੀ ਵੀ ਹੋ ਗੱਡੀ ਦਾ ਇੰਜਣ ਤੱਕ ਵੀ ਡਿੱਗ ਸਕਦਾ ਸੀ। ਐਡੇ ਡੂੰਘੇ ਡੂੰਘੇ ਖੱਡੇ, ਕਦੀ ਐ ਗੱਡੀ ਡਿੱਗ ਪੈਂਦੀ ਸੀ, ਕਦੀ ਐ ਸੱਜੇ, ਕਦੀ ਖੱਬੇ। ਬਾਕੀ ਇੱਧਰ ਸਕੂਲ ਧੂਣ ਸਕੂਲ ਆ, ਬਿਜਲੀ ਘਰ ਆ ਜੀ, ਕਿਉਂਕਿ ਇਹ ਜਿਹੜਾ ਰੋਡ ਆ ਨਾ, ਬੱਸਾਂ ਬਹੁਤ ਜਾਂਦੀਆਂ। ਇੱਕ ਜਿਹੜੀ ਅਗਲੇ ਬੰਨੇ ਟੋਲ ਨਾਕਾ ਲੱਗਾ ਸਾਈਡ ਤੇ ਟੋਲ ਨਾਕਾ ਹੈ ਜੀ, ਉੱਥੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ।
ਜਿਹੜਾ ਟੋਲ ਨਾਕਾ ਹੈ ਨਾ, ਟੋਲ ਨਾਕੇ ਦਾ ਕਰਕੇ ਜ਼ਿਆਦਾਤਰ ਗੱਡੀਆਂ ਇਸੇ ਰੋਡ ਤੋਂ ਹੀ ਜਾਂਦੀਆਂ ਸੀ। ਭਾਵੇਂ ਟੁੱਟ ਵੀ ਗਿਆ ਸੀ, ਪਰ ਗੱਡੀਆਂ ਜਾਣੋਂ ਨਹੀਂ ਬੰਦ ਹੋਈਆਂ। ਬੜੇ ਹੀ ਗੱਡੀਆਂ ਦੇ ਨੱਕੇ ਟੁੱਟ ਜਾਂਦੇ ਰਹੇ ਆ ਜੀ, ਪੜੇ ਟੁੱਟ ਜਾਂਦੇ ਰਹੇ, ਕਮਾਨੀਆਂ ਤੱਕ ਕੰਮ ਤੈਅ ਹੋ ਜਾਂਦਾ ਰਿਹਾ ਜੀ। ਤੇ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ ਜੀ ਮੰਤਰੀ ਸਾਹਿਬ ਦਾ, ਜਿਹੜਾ ਇਹ ਰੋਡ ਬਣਾ ਕੇ ਇਲਾਕੇ ਦੀ ਸ਼ਾਨ ਨੂੰ ਵਧਾਇਆ ਏ। ਤੇ ਜਿਵੇਂ ਹੋਰ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਦਾ ਕੰਮ ਵੀ ਸ਼ੁਰੂ ਹੋ ਚੁੱਕਾ ਹੈ ਜੀ। ਤੇ ਬਾਕੀ ਆਜੋ ਆਪਾਂ ਆਉਣ ਜਾਣ ਵਾਲੇ ਰਾਹੀ ਤੋਂ ਵੀ ਪੁੱਛਦੇ ਆ, ਉਹ ਕੀ ਵਿਚਾਰ ਦਿੰਦੇ ਆ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬੇ, ਉਹ ਨਾਂ ਦੱਸੋ ਪਹਿਲਾਂ ਆਪਣਾ।
ਆਪਣਾ ਜੈਮਲ ਸਿੰਘ, ਪਿੰਡ ਤੁੰਗ ਵੀਰ ਜੀ।
ਬਿਲਕੁਲ ਜੀ ਬਿਲਕੁਲ ਜੀ। ਤੇ ਜਿਹੜਾ ਪਹਿਲੋਂ ਕਿੰਨੀ ਸੜਕ ਟੁੱਟੀ ਸੀ, ਇਹ ਜਿਹੜੀ ਭੱਗੂਪੁਰ ਤੋਂ ਆਸਲ ਰੋਡ ਹੈ ਜੀ, ਤੇ ਕੀ ਕਹਿਣਾ ਚਾਹੁੰਦੇ ਜਿਹੜਾ ਮੰਤਰੀ ਸਾਹਿਬ ਨੇ?
ਹਾਂਜੀ ਵੀਰ ਜੀ। ਪਹਿਲੋਂ ਵੀਰ ਜੀ ਪੱਟੀ ਚੁੰਗੀ ਤੋਂ ਪਹਿਲਾ ਗੇਅਰ ਪਾ ਲਈਦਾ ਸੀ ਤੇ ਹਰੀਕੇ ਵਾਲੇ ਰੋਡ ਤੱਕ ਪਹਿਲੇ ਗੇਅਰ 'ਚ ਹੀ ਤੁਰੇ ਆਈਦਾ ਸੀ। ਹੁਣ ਵੀਰ ਜੀ ਪੱਟੀ ਤੋਂ ਨਿਕਲਦਿਆਂ ਸਾਰੀ ਟਾਪ ਗੇਅਰ ਪਾ ਲਈਦਾ ਤੇ ਟਾਪ ਗੇਅਰ 'ਚ ਹੀ ਤੁਰੇ ਜਾਈਦਾ। ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਆ, ਬਹੁਤ ਵਧੀਆ ਮੰਤਰੀ ਸਾਹਿਬ ਨੇ ਵੀ ਇਹ ਰੋਡ ਜਿਹੜਾ ਬਣ ਗਿਆ, ਨਹੀਂ ਤੇ ਦਿਨ ਦੀ ਵੀ ਲੁੱਟ ਲੈਂਦੇ ਸੀ, ਬਹੁਤ ਇੱਥੇ ਘਟਨਾ ਹੁੰਦੀਆਂ ਸੀ।
ਘਟਨਾ ਹੁੰਦੀਆਂ ਸੀ ਤੇ ਟੁੱਟ ਭੱਜ ਵੀ ਸੰਦਾਂ ਦੀ ਹੁੰਦੀ ਸੀ
ਹਾਂਜੀ, ਬਹੁਤ ਜ਼ਿਆਦੀ ਹੁੰਦੀ, ਬਹੁਤ ਜ਼ਿਆਦੀ ਜੀ। ਤੇ ਹੁਣ ਸਮਾਂ ਵੀ ਖਰਾਬ ਹੁੰਦਾ, ਤੇਲ ਵੀ ਵੱਧ ਮੱਚਦਾ ਸੀ, ਟੁੱਟ ਭੱਜ ਵੀ ਹੁੰਦੀ ਸੀ,
ਤੇ ਸਮਾਂ ਵੀ ਖਰਾਬ ਹੁੰਦਾ ਤੇ ਗਾਹਕ ਆਂਦਾ ਸੀ ਕਿਰਾਇਆ ਅਸੀਂ ਉਨਾ ਹੀ ਦੇਣਾ ਤੇ ਗਾਹਕ ਨਹੀਂ ਸੋਚਦਾ, ਹਨਾ?
ਹਾਂ ਕਿਰਾਇਆ ਉਨਾ ਹੀ ਦੇਣਾ ਸੀ। ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ
ਤੇ ਹੁਣ ਬਹੁਤ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਮੰਤਰੀ ਸਾਹਿਬ ਨੇ ਬਹੁਤ ਇਹ ਰੋਡ ਵਧੀਆ ਬਣਾ ਦਿੱਤਾ। ਹੁਣ ਟਾਪੋ ਟਾਪ ਗੱਡੀਆਂ ਜਾਂਦੀਆਂ, ਕੋਈ ਦਿੱਕਤ ਨਹੀਂ ਵੀਰ ਜੀ, ਕੋਈ ਪਰੇਸ਼ਾਨੀ ਨਹੀਂ ਗੀ। ਹੁਣ ਕੋਈ ਲੁੱਟ ਖੋਹ ਦਾ ਵੀ ਨਹੀਂ ਇੱਦਾਂ ਕੋਈ ਚਾਂਸ ਵੀ ਦਬਦਾ ਕੋਈ ਲੁੱਟ ਖੋਹ ਕਰ ਲੂਗਾ।
ਬਿਲਕੁਲ ਜੀ
ਉਦੋਂ ਤੇ ਇੱਕ ਮਿੰਟ ਲਾਉਂਦੇ ਸੀ, ਕਿਉਂ ਪਹਿਲੇ ਗੇਅਰ 'ਚ ਮੋਟਰਸਾਈਕਲ ਜਾਂਦਾ, ਮਿੰਟ 'ਚ ਖੋਹ ਲੈਂਦੇ ਜੋ ਮਰਜ਼ੀ ਚੀਜ਼।
ਬਿਲਕੁਲ ਜੀ ਬਿਲਕੁਲ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹ ਜੀ ਵਾਹ, ਬੜੀ ਵਧੀਆ ਵੀਰ ਨੇ ਜਾਣਕਾਰੀ ਦਿੱਤੀ ਹੈ ਜੀ। ਬਾਕੀ ਤੁਹਾਡੇ ਪਿੰਡ ਦਾ ਵਿਕਾਸ ਕਿਵੇਂ ਵੱਡੇ ਸਭਰਾ ਦਾ ਜੇ ਜਾਣੀਏ ਤਾਂ ਕਿਵੇਂ ਹੋ ਰਿਹਾ ਹੈ ਜੀ?
ਵਧੀਆ ਵਧੀਆ, ਬਹੁਤ ਵਧੀਆ ਕੰਮ ਹੋ ਰਹੇ ਆ। ਨਾਲੀਆਂ ਵੀ ਮਤਲਬ ਪੋਰੇ ਪਾਰੇ ਪਾਏ ਜਾਂਦੇ ਆ ਨਾਲੀਆਂ ਦੇ ਵਿੱਚ, ਸੀਵਰੇਜ ਪਾਉਂਦੇ ਆ ਅਤੇ ਗਲੀਆਂ ਗੁਲੀਆਂ ਸਾਰੀਆਂ ਪੱਕੀਆਂ ਹੁੰਦੀਆਂ ਵਾ।
ਸੀਵਰੇਜ ਪਾਏ ਜਾ ਰਹੇ ਆ। ਹਾਂਜੀ,
ਕੰਮ ਬਹੁਤ ਵਧੀਆ ਹੁੰਦੇ ਆ।
ਵੀ ਵਧੀਆ ਕਰ ਰਿਹਾ।
ਮ ਹਾਂ, ਬਹੁਤ ਵਧੀਆ ਕੰਮ ਹੁੰਦੇ ਮਤਲਬ ਪਿੰਡ ਦੇ ਵਿੱਚ ਸਾਡੇ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਜੇ ਗੱਲ ਕਰੀਏ ਤਾਂ ਵੀ ਸੋਹਣੇ ਕੰਮ ਕਰ ਰਹੇ ਆ, ਕਿਉਂਕਿ ਜਿੰਨਾ ਕੁ ਸਮਾਂ ਸਰਕਾਰ ਆਈ ਨੂੰ ਹੋ ਗਿਆ ਨਾ।
ਹਾਂਜੀ ਹਾਂਜੀ। ਹਾਂਜੀ, ਬਹੁਤ ਸੋਹਣੇ ਕੰਮ ਕਰਦੇ ਆ ਅਤੇ ਗਾਲੀਆਂ ਮੈਂ ਕਿਹਾ ਸੜਕਾਂ, ਨਾਲੀਆਂ ਜੋ ਗਲੀਆਂ ਗੁਲੀਆਂ ਹੈਗੀਆਂ, ਸਾਰੀਆਂ ਪੱਕੀਆਂ ਕਰੀਆਂ ਨੇ, ਲੋਕ ਟਾਇਲ ਲਾਈ ਜਾਂਦੇ ਆ।
ਬਿਲਕੁਲ ਜੀ ਬਿਲਕੁਲ। ਹੂੰ ਲੋਕਡਾਊਨ ਲਾ ਰਹੇ ਹਨਾ।
ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ। ਤੇ ਮੰਤਰੀ ਦਾ ਹੁਣ ਤੁਸੀਂ ਕਿਵੇਂ ਧੰਨਵਾਦ ਕਰਨਾ ਚਾਹੋ?
ਧੰਨਵਾਦ ਮੰਤਰੀ ਹੋਣਾ ਜੀ, ਬਹੁਤ ਵਧੀਆ ਕੰਮ ਹੁੰਦੇ ਆ ਜੀ। ਹਾਂਜੀ।
ਬਿਲਕੁਲ ਜੀ ਬਿਲਕੁਲ, ਦਿਲੋਂ ਸਲੂਟ ਆ ਹਨਾ।
ਹਾਂਜੀ, ਦਿਲੋਂ ਸਲੂਟ ਆ ਜੀ।
ਬਿਲਕੁਲ ਜੀ। ਵੇਖੋ ਵੀਰ ਸੁਖਪ੍ਰੀਤ ਸਿੰਘ ਜੀ ਨੇ ਜਾਣਕਾਰੀ ਦਿੱਤੀ ਹੈ ਜੀ ਵੀ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਆ ਜੀ, ਵੀ ਜਿਹੜਾ ਇਹ ਰੋਡ ਬਣਾ ਕੇ ਜੀ ਪੂਰੇ ਇਲਾਕੇ ਦੀ ਸ਼ਾਨ ਨੂੰ ਵਧਾਇਆ ਹੈ ਜੀ। ਨਹੀਂ ਤਾਂ ਬੜੀਆਂ ਹੀ ਸਰਕਾਰਾਂ ਆ ਕੇ ਚਲੀ ਗਈਆਂ ਬਾਈ ਜੀ, ਕਿਸੇ ਨੇ ਰੋਡ ਨਹੀਂ ਸੀ ਬਣਾਇਆ। ਤੇ ਇਸ ਸਾਈਡ ਤੇ ਬਾਈ ਜੀ ਸਕੂਲ ਆ ਧੂਣ, ਤੇ ਹੋਰ ਵੀ ਬਾਈ ਜੀ ਜਿਹੜੀਆਂ ਬੱਸਾਂ ਆਉਂਦੀਆਂ ਜਾਂਦੀਆਂ ਸੀ। ਵੇਖੋ ਆਹ ਧੂਣ ਪਬਲਿਕ ਸਕੂਲ ਆ ਜੀ, ਬੱਸਾਂ ਦਾ ਆਉਣਾ ਜਾਣਾ ਤੇ ਬਿਜਲੀ ਘਰ ਵੀ ਇਸੇ ਹੀ ਰੋਡ ਤੇ ਆ ਜੀ। ਤੇ ਇੱਕ ਮੇਨ ਕਾਰਨ ਪੈ ਜਾਂਦਾ ਸੀ ਜੀ ਜ਼ਿਆਦਾ ਜਿਹੜਾ ਵੀ ਟੋਲ ਨਾਕਾ ਬੰਦ ਕਰਕੇ ਦੂਸਰੇ ਸੰਦ ਉਹ ਵੀ ਇੱਧਰ ਦੀ ਆਉਂਦੇ ਸੀ ਜੀ। ਤੇ ਸ਼ਲਾਘਾ ਕਰਦੇ ਆ ਜੀ, ਧੰਨਵਾਦ। ਵੀਡੀਓ ਕਰੋ ਸ਼ੇਅਰ ਵੱਧ ਤੋਂ ਵੱਧ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਕੀ ਆਪਾਂ ਇਹਨਾਂ ਵੀਰਾਂ ਤੋਂ ਵੀ ਗੱਲ ਜਾਣਦੇ ਆ ਜੀ, ਇਹ ਵੀ ਵੀਰ ਰੇਹੜੀਆਂ ਵਾਲੇ ਆ ਤੇ ਇਹਨਾਂ ਨੂੰ ਜਾਣਦੇ ਵੀ ਜਿਹੜੀ ਸੜਕ ਬਣੀ ਆ। ਹਾਂਜੀ ਸਾਹਿਬ ਜੀ, ਕਿਵੇਂ ਜਿਹੜੀ ਸੜਕ ਆਪਣੀ ਭੱਗੂਪੁਰ ਤੋਂ ਸਭਰਾ ਬਣੀ, ਖੁਸ਼ ਜੇ?
ਮੈਂ ਨਾ ਜੀ ਬਹੁਤ ਨਜ਼ਾਰੇ ਬੱਝੇ ਪਏ, ਬੜੇ ਦੁਖੀ ਆ ਇਹ ਸੜਕ ਤੋਂ।
ਹਾਂ,
ਕੋਈ ਬਹੁਤ ਮੰਦੀ ਹਾਲ ਸੀ, ਸਰਦਾਰੀ ਬਣ ਗਈ ਆ, ਬਹੁਤ ਵਧੀਆ ਚੀਜ਼ ਬਣ ਗਈ ਆ।
ਤੇ ਮੰਤਰੀ ਸਾਹਿਬ ਨੇ ਵਧੀਆ ਕੀਤਾ ਹੈ ਨਾ?
ਮੈਂ ਨਾ ਗੱਲਾਂ ਗਾਂਹ ਕਰਤੀਆਂ, ਲੱਖ ਲੱਖ ਵਧਾਈ ਹੋਵੇ ਮੰਤਰੀ ਸਾਹਿਬ ਨੂੰ ਸਾਡੇ ਵੱਲੋਂ।
ਬਿਲਕੁਲ ਜੀ, ਬਿਲਕੁਲ, ਵਾਹ ਜੀ ਵਾਹ। ਤੇ ਵੀਰ ਜੀ ਤੁਸੀਂ ਕੁਛ
ਬਹੁਤ ਬਹੁਤ ਧੰਨਵਾਦ ਵੀਰ ਬਹੁਤ ਮੰਤਰੀ ਸਾਹਿਬ ਦਾ।
ਮੰਤਰੀ ਸਾਹਿਬ ਦਾ? ਬਿਲਕੁਲ, ਜਿਹਨੇ ਸੜਕ ਬਣਾਈ ਆ ਨਾ। ਤੇ ਦੇਖੋ ਆ ਜਿਹੜੇ ਆਮ ਰੇ ਰੇਹੜੀਆਂ ਵਾਲੇ ਜੀ, ਇਹਨਾਂ ਦਾ ਰੋਟੀ ਪਾਣੀ ਆਪਦੀ ਮਿਹਨਤ ਦੀ ਕਮਾਈ ਕਰਦੇ ਸੀ, ਨਹੀਂ ਤਾਂ ਬਾਈ ਜੀ ਟੁੱਟ ਭੱਜ ਹੋ ਜਾਂਦੀ ਸੀ, ਬੜਾ ਮੁਸ਼ਕਲ ਹੋ ਜਾਂਦਾ ਸੀ ਜੀ। ਤੇ ਗੱਡੀਆਂ ਦੀ ਟੁੱਟ ਭੱਜ ਵੀ ਜਦੋਂ ਆਉਂਦੇ ਜਾਂਦੇ ਸੀ ਹੁੰਦੀ ਸੀ ਕਿ ਨਹੀਂ?
ਹੁੰਦੀ ਵੀਰ ਜੀ, ਹੁੰਦੀ ਬੜਾ ਜੀ, ਬੜਾ ਜੀ।
ਨੁਕਸਾਨ ਹੁੰਦਾ ਸੀ ਹੈ ਨਾ, ਉਨੇ ਹੀ ਪੈਸੇ ਬਚਣੇ ਤੇ ਉਨੇ ਹੀ ਇੱਕ ਸਮੇਂ ਦੀ ਵੀ ਬਰਬਾਦੀ, ਹੁਣ ਸਮਾਂ ਵੀ ਘੱਟ ਲੱਗਦਾ ਹੈ ਨਾ।
ਹਾਂਜੀ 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 ਹਾਂਜੀ, ਬਹੁਤ ਫਰਕ ਪਿਆ ਜੀ।
ਬਿਲਕੁਲ ਜੀ ਬਿਲਕੁਲ। ਤੇ ਮੰਤਰੀ ਸਾਹਿਬ ਦਾ ਬਿਲਕੁਲ ਜੀ ਬਿਲਕੁਲ।
ਸਾਰੇ ਇਲਾਕੇ ਨੂੰ ਫਾਇਦਾ।
ਖੁਸ਼ ਹੁਣ?
ਖੋਜ ਜਾਈ ਖੋਜ, ਪੰਦਰਾਂ ਮਿੰਟਾਂ ਚੱਲ ਜਾਈਦਾ।
ਹਾਂਜੀ, ਟਾਪ ਟਾਪ ਪਾਓ,
ਟਾਪਾ ਜਾਈਦਾ, ਟਾਪੋ ਟਾਪ ਜੀ, ਆ ਥ੍ਰੀ ਲੇ ਥ੍ਰੀ ਲੇਅਰ ਸੜਕ ਬਣ ਗਈ, ਜਾਂਦੀ ਕਿਤੇ ਨਹੀਂ।
ਟਾਪੋ ਟਾਪ ਪੱਟੀਓਂ ਸਭਰਾ ਤੱਕ ਫੋਰ ਬਾਈ ਫੋਰ। ਠੀਕ ਆ ਜੀ, ਸੜਕ ਐਕਸਪ੍ਰੈਸ ਰੋਡ ਬਣ ਗਿਆ ਜੀ। ਤੇ ਭਾਵੇਂ ਗੱਡੀਆਂ ਗਾਂਹ ਨੂੰ ਭਜਾਈ ਜਾਓ, ਭਾਵੇਂ ਪਿਛਾਂਹ ਨੂੰ ਜੀ।
ਕੋਟੀ ਕੋਟ ਧੰਨਵਾਦ ਕਰਦੇ ਹਾਂ।
ਤੇ ਕਰੋ ਸ਼ੇਅਰ ਵੀਡੀਓ ਵੀਰ ਜੀ।